ਮੇਰਾ ਨਾਮ ਗਿਆਨ ਸਿੰਘ ਮਾਨ ਤੇ ਪਿੰਡ ਸਤੌਜ ਮੇਰਾ ਮੈਂ ਸੀਐਮ ਸਾਹਿਬ ਦਾ ਬ੍ਰਦਰ ਤੇ ਅੱਜ ਸਾਡੇ ਪਿੰਡ ਦੀ ਸਤੌਜ ਦੀ ਪੂਰੀ ਸੰਗਤ ਨੇ ਹਰਮਨ ਸਿੰਘ ਹੈਪੀ ਇਹਨਾਂ ਨੂੰ ਸਰਪੰਚੀ ਵਾਸਤੇ ਸਰਬਸੰਮਤੀ ਨਾਲ ਚੁਣਿਆ ਗਿਆਗਾ ਦੋ ਜਣੇ ਨੇ ਇਹਨਾਂ ਦੇ ਕੈਂਡੀਡੇਟ ਸੀਗੇ ਹੋਰ ਉਹਨਾਂ ਨੇ ਅੱਜ ਪਿੰਡ ਦੀ ਤੇ ਸੀਐਮ ਸਾਹਿਬ ਦੀ ਅਪੀਲ ਨੂੰ ਸਹਿਕਾਰਦੇ ਹੋਏ ਅੱਜ ਕਾਗਜ਼ ਵਾਪਸ ਲੈ ਲਏ ਤੇ ਇਹਨਾਂ ਨੂੰ ਸਰਬਸੰਮਤੀ ਨਾਲ ਸਰਪੰਚ ਚੁਣਿਆ ਗਿਆ ਤੇ ਸਾਰੇ ਪਿੰਡ ਦਾ ਸਾਰੀ ਸੰਗਤ ਦਾ ਤੇ ਸੀਐਮ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਤੇ ਵੀ ਸਾਡੇ ਪਿੰਡ ਨੇ ਤੋਜ ਨੇ ਸੀਐਮ ਸਾਹਿਬ ਦੇ ਜਿਹੜੇ ਉਹਨਾਂ ਦੇ ਚਾਹੁੰਦੇ ਸੀਗੇ ਵੀ ਸਰਬਸੰਮਤੀਆਂ ਹੋਣ ਪਿੰਡਾਂ 'ਚ ਤੋਜ ਤੋਂ ਵੀ ਅਸੀਂ ਨੇ ਸ਼ੁਰੂਆਤ ਕੀਤੀ ਹੈਗਾ ਇੱਥੋਂ ਵੀ ਸ਼ੁਰੂ ਬਾਕੀ ਪਿੰਡਾਂ 'ਚ ਵੀ ਪੂਰੇ ਪੰਜਾਬ ਨੂੰ ਅਪੀਲ ਕੀਤੀ ਹੈਗੀ ਸੀਐਮ ਸਾਹਿਬ ਨੇ ਸਰਬਸੰਮਤੀ ਕਰ ਲਈ ਸਾਡੇ ਪਿੰਡ ਦਾ ਅਸੀਂ ਸਰਪੰਚ ਇਹ ਪਿੰਡ ਨੇ ਚੁਣਿਆ ਇਹਨਾਂ ਨੂੰ ਸਰਬਸੰਮਤੀ ਨਾਲ ਅਸੀਂ ਚਾਹੁੰਦੇ ਆ ਪੂਰੇ ਪੰਜਾਬ ਦੇ ਲੋਕ ਆਪਣੇ ਆਪਣੇ ਪਿੰਡਾਂ ਦੀਆਂ ਪੰਚਾਇਤਾਂ ਸਰਬਸੰਮਤੀ ਨਾਲ ਚੁਣਨ ਤਾਂ ਕਿ ਵਿਕਾਸ ਕਾਰਜਾਂ ਵਿੱਚ ਕੋਈ ਅੜਿੱਕਾ ਨਾ ਬਣੇ ਸਾਰਿਆਂ ਦੇ ਭਾਈਚਾਰਕ ਸਾਂਝ ਬਣੀ ਰਹੇ ਹਾਂਜੀ ਕੀ ਨਾਂਜੀ ਹਾਂਜੀ ਮੇਰਾ ਨਾਮ ਗੁਰਬਖਸ਼ ਸਿੰਘ ਔਰ ਭੋਲਾ ਜੀ ਪਿੰਡ ਸਤੋਜ ਤੋਂ ਜੀ ਅਸੀਂ ਸਾਰੇ ਨਗਰ ਨੇ ਜੋ ਪੰਚਾਇਤ ਦੀ ਸਹਿਮਤੀ ਆ ਜੀ ਤਕਰੀਬਨ ਹਰਵੰਦ ਸਿੰਘ ਹੈਪੀ ਤੇ ਆਪਾਂ ਨੇ ਸਰਪੰਚੀ ਦੀ ਚੋਣ ਦੀ ਜਿਹੜੀ ਸਹਿਮਤੀ ਕੀਤੀ ਹੈ ਜੀ 3 ਤਰੀਕ ਨੂੰ ਜੀ ਸਾਡੇ ਪਿੰਡ ਸੀਐਮ ਸਾਹਿਬ ਸਰਦਾਰ ਭਗਵਾਨ ਸਿੰਘ ਜੀ ਮਾਨ ਪਹੁੰਚੇ ਸੀ ਉਹਨਾਂ ਦੀ ਬਦੌਲਤ ਇਹ ਸਹਿਮਤੀ ਪਿੰਡ ਦੀ ਵੀ ਕੋਸ਼ਿਸ਼ ਸੀ ਔਰ ਉਹਨਾਂ ਦੀ ਵੀ ਇਹ ਕੋਸ਼ਿਸ਼ ਸੀ ਪੂਰੀ ਵੀ ਮੇਰੇ ਪਿੰਡ ਦੇ ਵਿੱਚ ਸਹਿਮਤੀ ਹੋਵੇ ਕਿਉਂਕਿ ਮੈਂ ਬਾਹਰ ਜਾ ਕੇ ਸਟੇਜਾਂ ਦੇ ਲੋਕਾਂ ਨੂੰ ਸਾਰਿਆਂ ਨੂੰ ਕਹਿ ਸਕਾਂ ਵੀ ਭਾਈ ਮੇਰੇ ਪਿੰਡ ਸਹਿਮਤੀ ਹੈ ਸਾਰੇ ਨਗਰ ਸਹਿਮਤੀ ਕਰੋ ਇਸ ਲਈ ਕਿਉਂਕਿ ਇਸ ਦੇ ਵਿੱਚ ਖਰਚਾ ਵੀ ਮਤਲਬ ਫालतू ਹੁੰਦਾ ਜੀ ਉਹ ਖਰਚੇ ਤੋਂ ਵੀ ਬਚਦੇ ਆ ਜੀ ਔਰ ਜੋ ਪਿੰਡ ਦੇ ਵਿੱਚ ਭਾਈ ਚਾਰਕਾਈ ਉਹ ਵੀ ਬਣਿਆ ਰਹਿੰਦਾ ਜੀ ਸੱਤਾਂ ਦੇ ਵਿੱਚ ਵੀ ਸਾਰੇ ਇਕੱਠੇ ਰਹਿੰਦੇ ਆ ਜੀ ਔਰ ਡਿਵੈਲਪਮੈਂਟ ਦੇ ਜੋ ਕੰਮ ਨੇ ਜੀ ਉਹ ਵੀ ਜੋ ਸਹਿਮਤੀ ਦੀ ਪੰਚਾਇਤ ਬਣਦੀ ਹੈ ਸਾਰੇ ਲੋਕ ਉਸ ਦੇ ਨਾਲ ਚੱਲ ਕੇ ਸਾਰੇ ਕੰਮ ਵਧੀਆ ਹੁੰਦੇ ਨੇ ਜੀ ਤਾਂ ਥੈਂਕ ਯੂ ਜੀ ਚੱਲ ਚੱਲ ਬਹੁਤ-ਬਹੁਤ ਮੁਬਾਰਕਾਂ ਸਾਰੇ ਪਿੰਡ ਸਤੋਜ ਨੂੰ ਤੇ ਸਪੈਸ਼ਲ ਸੀਐਮ ਸਾਹਿਬ ਨੂੰ ਜਿਨ੍ਹਾਂ ਦੀ ਬਦੌਲਤ ਜਿਨ੍ਹਾਂ ਦੀ ਅਪੀਲ ਸਾਡੇ ਪਿੰਡ ਨੇ ਮੰਨੀ ਹੈ ਬਹੁਤ-ਬਹੁਤ ਮੁਬਾਰਕਬਾਦ ਸਾਰੇ ਪਿੰਡ ਨੂੰ ਤੇ ਹਰਬੰਸ ਸਿੰਘ ਜੀ ਅਸੀਂ ਸਲਵ ਸੰਧੀਆਂ ਹੈ ਸਰਪੰਚ ਚੁਣੇ ਨੇ ਤੇ ਸਾਡੇ ਮੈਂਬਰ ਸਾਹਿਬ ਸਹਿਮਤੀ ਨਾਲ ਚੁਣੇ ਗਏ ਨੇ ਬਹੁਤ-ਬਹੁਤ ਥੈਂਕ ਯੂ ਸਾਰੇ ਪਿੰਡ ਦਾ ਬਹੁਤ ਖੁਸ਼ੀ ਦੀ ਗੱਲ ਹੈ ਸਾਰੇ ਪਿੰਡ ਲਈ ਔਰ ਪਹਿਲੀ ਵਾਰ ਸਾਡੇ ਪਿੰਡ ਸਹਿਮਤੀ ਹੋਈ ਆ ਇਸ ਲਈ ਤਾੜੀਆਂ ਬਣਦੀਆਂ ਨੇ ਪਹਿਲੀ ਵਾਰ ਸਤੋਜ ਦੇ ਵਿੱਚ ਸਹਿਮਤੀ ਹੋਈ ਆ